ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਇਨ੍ਹੀਂ ਦਿਨੀਂ ਫਰੀਦਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ, ਲਗਾਤਾਰ ਸਰਕਾਰੀ ਸਕੂਲਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਬੀਤੀ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਦੇ ਵਿੱਚ ਚੋਰਾਂ ਵੱਲੋਂ ਸਰਕਾਰੀ ਸਕੂਲ ਦੇ ਵਿੱਚ ਚੋਰੀ ਕੀਤੀ ਗਈ ਸੀ ਅਤੇ ਹੁਣ ਤਾਜ਼ਾ ਘਟਨਾ ਸਾਹਮਣੇ ਆਈ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਨਵਾਂ ਕਿਲ੍ਹਾ ਦੀ, ਜਿੱਥੇ ਦੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਲੱਖਾਂ ਦਾ ਸਮਾਨ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ, ਜਿਨ੍ਹਾਂ ਦੀ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਵੀ ਸਾਹਮਣੇ ਆਈਆਂ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪ੍ਰਾਇਮਰੀ ਸਕੂਲ ਦੇ ਅਧਿਆਪਕ ਨੇ ਦੱਸਿਆ ਕਿ ਉਹਨਾਂ ਨੂੰ ਸਵੇਰ ਫੋਨ ਆਇਆ ਕਿ ਸਕੂਲ ਦੇ ਕਮਰਿਆਂ ਦੇ ਜਿੰਦੇ ਟੁੱਟੇ ਹੋਏ ਹਨ ਅਤੇ ਦਫ਼ਤਰ ਦਾ ਦਰਵਾਜ਼ਾ ਵੀ ਭੰਨਿਆ ਹੋਇਆ ਹੈ। ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਦਫ਼ਤਰ ਦੇ ਵਿੱਚੋਂ ਸਮਾਨ ਚੋਰੀ ਸੀ। ਉਹਨਾਂ ਦੱਸਿਆ ਕਿ ਦਫ਼ਤਰ ਦੇ ਵਿੱਚੋਂ ਇੱਕ ਲੈਪਟਾਪ, ਪ੍ਰਿੰਟਰ ਅਤੇ ਕਮਰਿਆਂ ਦੇ ਵਿੱਚ ਜੋ ਐਲਸੀਡੀਆਂ ਲੱਗੀਆਂ ਸਨ, ਉਹ ਸਾਰੀਆਂ ਚੋਰੀਆਂ ਕਰ ਲਈਆਂ ਨੇ ਅਤੇ ਇਸ ਕਾਫੀ ਸਮਾਨ ਦੀ ਭੰਨਤੋੜ ਵੀ ਹੋਈ ਹੈ। ਉਹਨਾਂ ਕਿਹਾ ਕਿ ਇਸ ਸੰਬੰਧ ਦੇ ਵਿੱਚ ਫਰੀਦਕੋਟ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਪਹੁੰਚੇ ਹੋਏ ਥਾਣਾ ਸਦਰ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸਕੂਲ ਦੇ ਅਧਿਆਪਕਾਂ ਵੱਲੋਂ ਜੋ ਵੀ ਉਹਨਾਂ ਨੂੰ ਬਿਆਨ ਦਿੱਤੇ ਜਾਣਗੇ, ਉਸ ਦੇ ਬਾਅਦ ਕਾਰਵਾਈ ਕੀਤੀ ਜਾਵੇਗੀ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਪੁਲਿਸ ਵੱਲੋਂ ਦਾਅਵੇ ਕੀਤਾ ਗਿਆ ਹੈ ਕਿ ਕਾਰਵਾਈ ਕੀਤੀ ਜਾਵੇਗੀ, ਚੋਰਾਂ ਨੂੰ ਫੜ ਲਿਆ ਜਾਵੇਗਾ, ਪਰ ਪਿਛਲੇ ਦਿਨੀ ਜੋ ਮਚਾਕੀ ਖੁਰਦ ਵਿੱਚ ਚੋਰੀ ਹੋਈ ਸੀ ਅਤੇ ਉਸ ਤੋਂ ਬਾਅਦ ਫਿਰ ਇਹ ਚੋਰੀ ਹੋਈ ਹੈ, ਕਿਤੇ ਨਾ ਕਿਤੇ ਸਵਾਲ ਖੜੇ ਕਰਦੇ ਨੇ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਸੈਂਟਰ ਹੈਡ ਟੀਚਰ ਦੀ ਅਸਾਮੀ ਤੇ ਇੱਥੇ ਕੰਮ ਕਰਦਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਿਲ੍ਹਾ ਵਿਖੇ।
ਤੇ ਕੀ ਸਰ ਚੋਰੀ ਹੋਇਆ, ਕਿੰਨਾ ਕੁ ਸਮਾਨ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਜੀ ਇਹਦਾ?
ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ ਸ- ਸੱਤ ਕੁ ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ, ਅਲਮਾਰੀ ਦੇ ਵਿੱਚ ਅਲਮਾਰੀਆਂ ਖੋਲ੍ਹ ਲਈਆਂ ਜੀ, ਛੇ ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਨਾਲ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਜੀ।
ਕਿੰਨਾ ਕੁ ਦਾ ਨੁਕਸਾਨ ਸਰ ਹੋਇਆ ਆਪਣਾ ਜੀ?
ਇਹ ਤਾਂ ਅੰਦਾਜ਼ਾ ਹੁਣ ਹਿਸਾਬ ਲਾ ਕੇ ਵੇਖਦੇ ਆ ਜੀ ਆਪਾਂ ਵੀ ਚਾਲੀ ਪੰਤਾਲੀ ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਦੇ ਪ੍ਰਿੰਟਰ ਆ ਜੀ, ਐਲਈਡੀਆਂ ਵੀ ਆਪਣੇ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ।
ਤੇ ਕੋਈ ਸਰ ਕੈ- ਕੈਮਰਾ ਕੋਈ ਸੀਸੀਟੀਵੀ 'ਚ ਆਏ ਉਹ ਬੰਦੇ ਕਿੰਨੇ ਕੁ?
ਅਹ ਬੰਦੇ ਦੋ ਵਿੱਚ ਆਏ ਆ ਜੀ, ਉਹ ਅਸੀਂ ਆਪਾਂ ਵੇਹਨੇ ਖੋਲ ਕੇ, ਦੋ ਕੈਮਰੇ ਵੀ ਤੋੜ ਗਏ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਸੀ ਜੀ ਹੁਣ, ਉਹ ਆਪਦਾ ਕਾਰਵਾਈ ਕਰੀ ਜਾਂਦੇ ਆ ਜੀ, ਉਹਨਾਂ ਨੂੰ ਲਿਖ ਕੇ ਦੇਤਾ ਸਾਰਾ ਕੁਝ ਜਿਹੜਾ ਕੁਝ ਚੋਰੀ ਹੋਇਆ ਜੀ।
ਸਕੂਲਾਂ 'ਚ ਹੀ ਪਹਿਲਾਂ ਵੀ ਚੋਰੀ ਹੋਈ ਕਈ ਸਕੂਲਾਂ 'ਚ, ਜਿਵੇਂ ਅੱਜ ਇੱਥੇ ਹੋਈ ਹੈ, ਤੋਂ ਪਹਿਲਾਂ ਜਾਤੀ ਮਾਲ ਸਿੰਘ ਹੋਈ ਹੈ ਹੋਰ ਸਕੂਲਾਂ 'ਚ। ਤੇ ਚੋਰ ਸਕੂਲਾਂ 'ਚ ਹੀ ਜ਼ਿਆਦਾ ਆਉਂਦੇ ਨੇ ਹੁਣ, ਉਹ ਪੇਤੀ ਨੇ ਜਾਂ ਕੋਈ ਹੋਰ ਬੰਦੇ ਵੀ ਲੈਣੇ ਹੋ ਸਕਦੇ ਨੇ।
ਆਇਆ ਬਾਈ ਜੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸਫਾਈ ਸੇਵਕ ਦੀ ਕੋਈ ਪੋਸਟ ਹੈ ਨਹੀਂ ਜੀ। ਸਮਾਨ ਹੁਣ ਸਕੂਲਾਂ ਵਿੱਚ ਬਹੁਤ ਆ ਗਿਆ ਜੀ, ਕੰਪਿਊਟਰ ਆ ਗਏ, ਸਾਰਾ ਕੁਝ ਆ ਗਿਆ ਜੀ। ਪਰ ਇਹ ਤੁਹਾਨੂੰ ਸਰਕਾਰ ਵੱਲੋਂ ਹੀ ਚਾਹੀਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਕੀਦਾਰ ਦੀ ਅਸਾਮੀ ਦਿੱਤੀ ਜਾਵੇ ਤਾਂ ਜੋ ਇਹ ਵੱਖ-ਵੱਖ ਜਿਹੜੀਆਂ ਚੋਰੀਆਂ ਹੁੰਦੀਆਂ ਸਕੂਲਾਂ ਵਿੱਚ, ਇਹ ਨਾ ਹੋਣ ਜੀ।
ਤੇ ਰਾਤ ਨੂੰ ਕੋਈ ਨਹੀਂ ਹੁੰਦਾ ਸਕੂਲ 'ਚ ਇੱਥੇ?
ਸਕੂਲ ਵਿੱਚ ਰਾਤ ਨੂੰ ਕੋਈ ਨਹੀਂ ਹੁੰਦਾ ਜੀ।
ਡਿਟੇਲ ਦੇ ਵਿੱਚ ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਪਏਗਾ, ਦੱਸਦੇ ਹਾਂ।
ਤੇ ਲਾਗਤ ਕਿੰਨੇ ਕੁ ਦੀ ਚੋਰੀ ਅੰਦਾਜ਼ਾ?
ਨਹੀਂ ਜੀ, ਉਹ ਰਿਕਾਰਡ ਚੈੱਕ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਰਸੀਦਾਂ ਖਰੀਦ ਦੀਆਂ ਉਹ ਚੈੱਕ ਕਰਦੇ ਆ ਜੀ, ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ।
ਤੇ ਕੋਈ ਸੀਸੀਟੀਵੀ ਵਗੈਰਾ ਵੀ ਆਈ ਬੰਦੇ ਦੀ?
ਹਾਂਜੀ ਹਾਂਜੀ ਆਈ ਹੈ, ਉਹਦੇ ਵਿੱਚ ਕਲੀਅਰ ਹੋ ਰਹੇ ਜੀ। ਇਹ ਤਫਤੀਸ਼ ਦਾ ਪਾਰਟ ਹੈ ਜੀ, ਤਫਤੀਸ਼ ਕਰੀ ਜਾਂਦੇ ਹਾਂ।